ਸਤਿ ਸ਼੍ਰੀ ਅਕਾਲ ਦੋਸਤੋ, ਚੈਨਲ News Update Punjab ਦੇਖ ਰਹੇ ਸਾਰੇ ਸਰੋਤਿਆਂ ਨੂੰ ਜੀ ਆਇਆਂ ਨੂੰ ਜੀ। ਸ਼ੁਰੂਆਤ ਕਰਦੇ ਹਾਂ ਵੱਡੀ ਖਬਰ ਦੀ। ਵੱਡੀ ਖਬਰ ਆ ਰਹੀ ਹੈ ਹੁਣੇ ਹੁਣੇ ਐਸ ਬੀ ਆਈ ਬੈਂਕ 'ਚ ਖਾਤਾ ਰੱਖਣ ਵਾਲਿਆਂ ਦੇ ਲਈ ਆਈ ਵੱਡੀ ਖਬਰ ਹੈ। ਖਬਰ ਨੂੰ ਅੰਤ ਤੱਕ ਦੇਖਣਾ, ਵੀਡੀਓ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਤੁਹਾਡਾ ਇੱਕ ਇੱਕ ਲਾਈਕ ਹੀ ਸਾਡੇ ਲਈ ਬਹੁਤ ਹੀ ਜ਼ਿਆਦਾ ਮੋਟੀਵੇਸ਼ਨ ਦਾ ਕੰਮ ਕਰਦਾ। ਸ਼ੁਰੂਆਤ ਕਰਦੇ ਹਾਂ ਵੱਡੀ ਖਬਰ ਦੀ। ਵੱਡੀ ਖਬਰ ਨਿਕਲ ਕੇ ਸਾਹਮਣੇ ਜੋ ਆ ਰਹੀ ਹੈ, ਜੀ ਹਾਂ ਦੋਸਤੋ, ਦੇਸ਼ ਦੇ ਸਭ ਤੋਂ ਵੱਡੇ ਸਰਕਾਰੀ bank State Bank of India S B I ਦੇ ਕਰੋੜਾਂ ਗਾਹਕਾਂ ਨੂੰ ਝਟਕਾ ਲੱਗਾ। ਐਸ ਬੀ ਆਈ ਨੇ ਲੋਨ ਦਰਾਂ ਨੂੰ ਸੋਧਿਆ। ਦਰਅਸਲ ਐਸ ਬੀ ਆਈ ਬੈਂਕ ਨੇ ਐਮ ਸੀ ਐਲ ਆਰ ਦਰ ਵਿੱਚ ਪੁਆਇੰਟ ਦਸ ਫੀਸਦੀ ਦਾ ਵਾਧਾ ਕੀਤਾ ਹੈ ਤੇ ਐਮ ਸੀ ਐਲ ਆਰ ਦੀਆਂ ਨਵੀਆਂ ਸੋਧੀਆਂ ਦਰਾਂ ਅੱਜ ਪੰਦਰਾਂ ਦਸੰਬਰ ਵੀਹ ਤੇਈ ਤੋਂ ਲਾਗੂ ਹੋ ਗਈਆਂ ਹਨ। ਐਮ ਸੀ ਐਲ ਆਰ ਉਹ ਦਰ ਹੈ ਜਿਸ 'ਤੇ ਬੈਂਕ ਗਾਹਕ ਨੂੰ ਘੱਟ ਵਿਆਜ ਦਰਾਂ 'ਤੇ ਕਰਜ਼ਾ ਨਹੀਂ ਦੇ ਸਕਦਾ ਹੈ ਤੇ ਇਸ ਦਾ ਮਤਲਬ ਹੈ ਕਿ ਆਉਣ ਵਾਲੇ ਦਿਨਾਂ 'ਚ ਕਾਰ ਅਤੇ ਹੋਮ ਲੋਨ ਦੀ ਈ ਐਮ ਆਈ ਵੱਧ ਸਕਦੀ ਹੈ। ਤੇ ਹੁਣ S B I the base lending rate M C L R ਅੱਠ ਤੋਂ ਸਾਢੇ ਅੱਠ, ਅੱਠ ਪੁਆਇੰਟ ਪਚਾਸੀ ਫੀਸਦੀ ਤੱਕ ਹੈ ਤੇ ਓਵਰਨਾਈਟ ਐਮ ਸੀ ਐਲ ਆਰ ਦੀ ਦਰ ਅੱਠ ਪ੍ਰਤੀਸ਼ਤ 'ਤੇ ਹੀ ਹੈ। ਤੇ ਐਸ ਬੀ I ਨੇ ਇੱਕ ਮਹੀਨੇ ਤੇ ਤਿੰਨ ਮਹੀਨੇ ਦੇ ਐਮ ਸੀ ਐਲ ਆਰ 'ਚ ਪੁਆਇੰਟ ਪੰਜ ਫੀਸਦੀ ਦਾ ਵਾਧਾ ਕੀਤਾ ਹੈ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਹੀ ਧੰਨਵਾਦ।